Gurlabh Singh Bathinda ਵੱਲੋਂ ਪਿਆਰ ਭਰੀ Sat Sri Akal. ਜਿਹੜਾ ਅੱਜ ਦਾ ਟੌਪਿਕ ਆ, ਥੋੜ੍ਹਾ ਹਟ ਕੇ ਆ। ਆਪਾਂ ਦੇਸੀ ਨੁਕਤਿਆਂ ਦੇ ਉੱਤੇ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਆ। ਕਈ ਵੀਰ ਭਰਾਵਾਂ ਨੇ ਕਿਹਾ ਵੀ ਤੁਸੀਂ ਅੰਕਲ ਜੀ ਵੀ ਸਿਹਤ ਬਾਰੇ ਵੀ ਕੁਛ ਨਾ ਕੁਛ ਦੱਸਿਆ ਕਰੋ, ਜਾਂ ਤੁਸੀਂ ਵਾਤਾਵਰਨ ਬਾਰੇ ਦੱਸਿਆ ਕਰੋ, ਇਹ ਤੋਂ ਵੀ ਹਟ ਕੇ ਇੱਕ ਅੱਧੀ ਵੀਡੀਓ ਜ਼ਰੂਰ ਪਾਇਆ ਕਰੋ। ਉਹ ਭਾਈ ਸੁਝਾਅ ਸੁਣ ਕੇ, ਲੋਕਾਂ ਦਾ ਪਿਆਰ ਸੁਣ ਕੇ, ਫੋਨ ਬਹੁਤ ਆਉਂਦੇ ਨੇ, ਉਹ ਫੋਨ ਸੁਣ ਕੇ ਹੁਣ ਮੈਂ ਵੀਡੀਓ ਇੱਕ ਤੁਹਾਨੂੰ, ਜੇ ਉਹ ਅੱਠ ਵੀਡੀਓ ਪਾਤੀਆਂ ਤਾਂ ਇੱਕ ਵੀਡੀਓ ਇਹ ਵੀ ਮੈਂ ਪਾਇਆ ਕਰੂੰਗਾ। ਹੁਣ ਜਿਵੇਂ ਫਰਜ਼ ਕਰੋ ਵੀ ਮੈਂ 8 ਤਰੀਕ ਤੱਕ ਤਾਂ ਬੁੱਕ ਆ ਮੇਰੀਆਂ ਵੀਡੀਓ, ਜਿਵੇਂ ਜਿਵੇਂ ਕਮੈਂਟ ਆਏ ਸੀ। ਇਹ ਮੈਂ ਤੂੰ ਐਂ ਮੰਨ ਲਓ ਵੀ 10 ਤਰੀਕ ਨੂੰ ਮੈਂ ਵਾਤਾਵਰਨ ਤੇ ਰੁੱਖ ਲਾਉਣ ਤੇ ਛੋਟੀ ਜਿਹੀ ਪਿਆਰ ਨਾਲ ਵੀਡੀਓ ਬਣਾਈ ਆ, ਉਹਨੂੰ ਸਵੀਕਾਰ ਕਰਿਓ। ਫੇਰ ਲਾ ਲਓ 12-13 ਤਰੀਕ ਨੂੰ ਮੈਂ ਪਾਊਂਗਾ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਟਾਈਮ ਤੋਂ ਪਹਿਲਾਂ ਕਾਲੇ ਵਾਲਾਂ ਨੂੰ ਚਿੱਟੇ ਹੋ ਰਹੇ ਆ ਬਹੁਤ ਜ਼ਿਆਦੇ, ਉਹਦੇ ਉੱਤੇ ਨੁਕਤਾ ਜਿਹੜਾ ਪਰਤਿਆਇਆ ਵਾ, ਵੇਖਿਆ ਵਾ, ਜਾਣਕਾਰੀ ਮਿਲੀ ਆ, ਜਿੰਨੀ ਕੁ ਮੈਨੂੰ ਨੌਲੇਜ ਆ, ਉਹਦਾ ਮੈਂ ਤੁਹਾਨੂੰ ਡੈਮੋ ਕਰਕੇ ਦਿਖਾਊਂਗਾ। ਉਸ ਤਰ੍ਹਾਂ ਤੁਸੀਂ ਕਰੋਗੇ ਤਾਂ ਬਿਲਕੁਲ ਭਰਪੂਰ ਹੁੰਗਾਰਾ ਮਿਲੂਗਾ। ਉਹਦੇ ਵਿੱਚ ਆਪਾਂ ਚੀਜ਼ਾਂ ਕੀ ਕੀ ਲੈਣੀਆਂ? ਇੱਕ ਲੈਣਾ ਹੈ ਆਪਾਂ ਐਲੋਵੀਰਾ, ਜਿਹਨੂੰ ਕਿ ਕੁਆਰ ਕਹਿ ਦਿੰਦੇ ਆ, ਕਈ ਭਾਸ਼ਾ ਦੇ ਵਿੱਚ ਅਲੱਗ-ਅਲੱਗ ਕਹਿੰਦੇ ਆ। ਐਲੋਵੀਰਾ ਤਾਂ ਅੰਗਰੇਜ਼ੀ ਦਾ ਇੱਕ ਸ਼ਬਦ ਆ ਗਿਆ। ਇਹ ਹਰ ਇੱਕ ਜਗ੍ਹਾ, ਹਰ ਇੱਕ ਪਿੰਡ, ਹਰ ਇੱਕ ਸ਼ਹਿਰ, ਹਰ ਇੱਕ ਕਿਆਰੀ ਦੇ ਵਿੱਚ ਆਪਾਂ ਨੂੰ ਘਰ ਮਿਲ ਜਾਂਦਾ। ਅੱਜ ਇੱਕ ਦੇ ਨਹੀਂ ਲੱਗਿਆ ਤਾਂ ਦੂਜੇ ਦੇ ਲੱਗਿਆ, ਉਹ ਲੈ ਲੈਣਾ ਆਪਾਂ। ਫੇਰ ਕੀ ਕਰਨਾ ਹੈ ਆਪਾਂ? ਸ਼ੁੱਧ ਲੈਣਾ ਹੈਗਾ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਆਪਾਂ ਸ਼ੁੱਧ ਕਿਵੇਂ ਲੈਣਾ ਹੈ? ਇਹ ਆਪਾਂ ਪਹਿਲਾਂ ਤਾਂ ਆਪਾਂ ਨੂੰ ਬਿਲਕੁਲ ਨਹੀਂ ਮਿਲਦਾ ਸੀ। ਪਹਿਲਾਂ ਤਾਂ ਕੋਕੋਨਟ ਦਾ ਹੀ ਆਪਣੇ ਮਸ਼ਹੂਰ ਸੀ ਤੇ ਆਪਾਂ ਉਹੀ ਲਈ ਜਾਂਦੇ ਤੇ ਉਹੀ ਵਰਤੀ ਜਾਂਦੇ। ਹੁਣ ਕੀ ਕਰਨਾ ਵੀ ਬਾਜ਼ਾਰ ਦੇ ਵਿੱਚੋਂ ਤੁਸੀਂ ਪੰਸਾਰੀ ਦੀ ਦੁਕਾਨ ਤੋਂ ਇਸ ਤਰ੍ਹਾਂ ਦਾ ਸੁੱਕਾ ਨਾਰੀਅਲ ਲੈ ਲਓ। ਜਦੋਂ ਤੁਸੀਂ ਸੁੱਕਿਆ ਨਾਰੀਅਲ ਲੈ ਲਓਗੇ, ਉਹਦੇ ਉੱਤੇ ਤੁਸੀਂ ਮਤਲਬ ਇਸ ਤਰ੍ਹਾਂ ਦਾ ਜਦੋਂ ਤੇਲ ਦੇ ਛੋਟੇ ਛੋਟੇ ਕੋਹਲੂ ਆ ਗਏ, ਜਿਹੜੇ ਉਹ ਛੋਟੇ ਕੋਹਲੂ ਆ ਗਏ, ਉਸ ਤੋਂ ਤੁਸੀਂ ਕਢਾ ਕੇ ਵੀ ਲੈ ਸਕਦੇ ਹੋ। ਨਹੀਂ ਇਹ ਅੱਧਾ ਲੀਟਰ 250 ਦਾ, ਕਈ ਦੁਕਾਨਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਸਾਹਮਣੇ ਕੱਢ ਕੇ ਦਿੰਦੀਆਂ ਤੇ ਉਹ ਆਪਾਂ ਨੂੰ ਤੇਲ ਦੇ ਦਿੰਦੇ ਆ। ਹੁਣ ਆਪਾਂ ਤੇਲ ਕਦੋਂ ਵਰਤਣਾ ਹੈ, ਐਲੋਵੀਰਾ ਕਦੋਂ ਵਰਤਣਾ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਹੁਣ ਕੀ ਆ ਗਏ, ਮੇਰੇ ਵੀਰ ਭਰਾ 20 ਰੁਪਈਆਂ ਦੀ ਪੁੜੀ ਲਿਆਉਂਦੇ ਆ ਤੇ ਚੱਕ ਕੇ ਦਾੜ੍ਹੀ ਤੇ ਲਾ ਲਿਆ ਵੀਰ ਭਰਾਵਾਂ ਨੇ, ਜਿਹੜੀਆਂ ਮੇਰੀਆਂ ਬੀਬੀਆਂ, ਭੈਣਾਂ, ਬੱਚੀਆਂ ਮੇਰੀਆਂ ਸਿਰ ਤੇ ਲਾਉਂਦੀਆਂ, ਉਹਨਾਂ ਨੇ ਸਿਰ ਤੇ ਲਾ ਲਿਆ ਤੇ ਕੰਮ ਨਿਬੜਿਆ, ਇਹਦਾ ਖਹਿੜਾ ਹੀ ਛੱਡਤਾ।
ਉਹ ਕਹਿੰਦੀਆਂ ਵੀ ਜੇ ਵਾਲ ਆਉਂਦੇ ਨੇ ਚਿੱਟੇ ਤੇ ਆਪਾਂ ਕਾਲੇ ਕਰਕੇ ਉਹਨਾਂ ਦਾ ਕੰਮ ਹੀ ਨਿਬੇੜੋ। ਉਹ ਭਾਈ, ਕੰਮ ਐਂ ਨਹੀਂ ਨਿਬੜਨਾ। ਇਹਨੂੰ ਜੇ ਤੁਸੀਂ ਰੋਕਥਾਮ ਕਰੋਗੇ, ਜਿਵੇਂ ਹੁਣ ਫਰਜ਼ ਕਰੋ ਵੀ 5-7 ਸਾਲ ਦੇ ਜਵਾਕ ਦੇ ਹੀ ਆਈ ਜਾਂਦੇ ਆ, ਉਹਨੇ ਕਿੱਥੇ ਉਮਰ ਗਈ 60 ਸਾਲ ਦੀ, 40 ਸਾਲ ਦੀ, ਉਹ 40 ਸਾਲ, ਇਹਦਾ ਮਤਲਬ ਤੁਸੀਂ ਆ ਪੁੜੀਆਂ ਦੇ ਚੱਕਰਾਂ 'ਚ ਹੀ ਪਏ ਰਹੋਗੇ। ਇਹਦੇ ਚੱਕਰਾਂ 'ਚ ਨਾ ਪਾਓ। ਤੁਸੀਂ ਛੋਟੀ ਜਿਹੀ ਮੇਰੀ ਵੀਡੀਓ ਤੇ ਗੌਰ ਕਰੋ ਔਰ ਪੂਰਾ ਭਰਪੂਰ ਹੁੰਗਾਰਾ ਮਿਲੂਗਾ। ਉਹਦਾ ਹੁਣ ਤੁਹਾਨੂੰ ਡੈਮੋ ਕਰਕੇ ਦਿਖਾਉਣੇ ਆ ਵੀ ਆਪਾਂ ਇਹ ਕਿਵੇਂ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਐਲੋਵੀਰਾ ਲੈ ਲਿਆ, ਠੀਕ ਆ। ਇਹਨੂੰ ਆਪਾਂ ਕੀ ਕਰਨਾ ਹੈਗਾ, ਇਸ ਤਰ੍ਹਾਂ ਇਹਨੂੰ ਕੱਟ ਲਿਆ ਆਪਾਂ। ਜਦੋਂ ਇਸ ਤਰ੍ਹਾਂ ਕੱਟ ਲਿਆ, ਇਹਦੀ ਕੀ ਕਰਨੀ ਆ ਆਪਾਂ, ਗੁੱਦ ਕੱਢ ਲੈਣੀ ਹੈਗੀ। ਇਹ ਆਪਾਂ ਨੂੰ ਇਸ ਤਰ੍ਹਾਂ ਦੀ ਗੁੱਦ ਨਿਕਲ ਆਊਗੀ। ਜਦੋਂ ਇਸ ਤਰ੍ਹਾਂ ਦੀ ਇਹ ਗੁੱਦ ਨਿਕਲ ਆਈ ਆ, ਵੇਖੋ, ਬਿਲਕੁਲ ਆਹ ਗੁੱਦ ਨਿਕਲ ਆਈ ਆ ਜਮਾਂ ਚਿੱਟੀ, ਬਿਲਕੁਲ ਓਕੇ ਦੀ। ਫਿਰ ਇਹਨੂੰ ਕੀ ਕਰਨਾ ਹੈਗਾ, ਇਸ ਗੁੱਦ ਨੂੰ ਤੁਸੀਂ ਇਸ ਤਰ੍ਹਾਂ ਕੱਢ ਕੇ ਇਸ ਜੱਗ ਦੇ ਵਿੱਚ ਪਾ ਲਿਆ। ਜਦੋਂ ਤੁਸੀਂ ਇਸ ਜੱਗ 'ਚ ਪਾ ਲਿਆ, ਫਿਰ ਆਪਣੇ ਹਰ ਇੱਕ ਵੀਰ ਭਰਾ ਦੇ ਛੋਟੀ ਮਧਾਣੀ ਹਰੇਕ ਘਰ ਘਰ ਪਈ ਆ। ਜਦੋਂ ਇਹਦੇ ਵਿੱਚ ਆਪਾਂ ਮਧਾਣੀ ਲਾਤੀ, ਬਿਲਕੁਲ ਇਹ ਲਿਕੁਇਡ ਜੈਸੀ ਹੋ ਜੂਗੀ। ਜਦੋਂ ਇਹ ਲਿਕੁਇਡ ਵਰਗੀ ਬਣ ਗਈ, ਇਹ ਜੈਲ ਨੂੰ ਕੀ ਕਰਨਾ ਹੈਗਾ, ਉਦੋਂ ਬਾਅਦ ਜਿਸ ਬੱਚੇ ਦੇ, ਬੇਟੀ ਦੇ, ਭੈਣ ਦੇ, ਕਿਸੇ ਦੇ ਵੀ ਵਾਲ ਧੌਲੇ ਆ ਰਹੇ ਆ, ਚਿੱਟੇ, ਉਹਨਾਂ ਦੇ ਉੱਤੇ ਤੁਸੀਂ ਇਹਦਾ ਲੇਪ ਕਰ ਦਿਓ। ਅਗਰ ਇਹਦਾ ਲੇਪ ਕਰਕੇ ਤੁਸੀਂ ਘੰਟਾ, 2 ਘੰਟੇ, ਜਿੰਨਾ ਚਿਰ ਇਹਨੂੰ ਰੱਖ ਸਕਦੇ ਹੋ, ਓਨਾ ਚਿਰ ਰੱਖੋ। ਓਨਾ ਚਿਰ ਇਹਨੂੰ ਰੱਖੋਗੇ, ਨਾਲੇ ਤਾਂ ਇਹ ਮੁਲਾਇਮ ਕਰੂਗਾ, ਪਹਿਲਾ ਨੰਬਰ, ਦੂਜਾ ਧੌਲੇ ਰੋਕੂਗਾ, ਤੀਜਾ ਨੰਬਰ ਵਾਲ ਝੜਨ ਤੋਂ ਉਹ ਕਰੂਗਾ, ਵਾਲ ਤੁਹਾਡੇ ਝੜਨਗੇ। ਅਗਰ ਤੁਸੀਂ ਇਹਨੂੰ ਹਫ਼ਤੇ ਦੇ ਵਿੱਚ ਦੋ ਵਾਰੀ ਲਾਏ ਗਏ, ਇਹਦੀ ਲੰਬਾਈ, ਵਾਲਾਂ ਦੀ ਲੰਬਾਈ ਵੀ ਵਧਾਊਗਾ, ਮੁਲਾਇਮ ਸੌਫਟ ਵੀ ਕਰੂਗਾ ਇਹ। ਇਹਦੇ ਚਾਰ ਪੰਜ ਗੁਣ ਹੈਗੇ ਆ, ਜਿਹੜੇ ਚਾਰ ਪੰਜ ਗੁਣ ਆਗੇ, ਅਗਰ ਸਿਰ ਦੇ ਵਿੱਚ ਤੁਸੀਂ ਵਾਰ-ਵਾਰ ਹੱਥ ਮਾਰਦੇ ਹੋ, ਸਿੱਕਰੀ ਪੈਂਦੀ ਆ, ਤੁਸੀਂ ਮਹਿੰਗੇ ਤੋਂ ਮਹਿੰਗੇ 250, 300, 400 ਦੇ ਸ਼ੈਂਪੂ ਦੀਆਂ ਸੀਸੀਆਂ ਲਿਆਉਂਦੇ ਹੋ, ਉਹ ਸ਼ੈਂਪੂ ਦੀਆਂ ਸੀਸੀਆਂ ਭਾਈ ਤੁਹਾਡੀਆਂ ਬੰਦ ਹੋ ਜਾਣਗੀਆਂ। ਇੱਕ ਕੀ ਆ, ਐਲੋਵੀਰੇ ਨਾਲ। ਅਗਰ ਘਰੇ ਦੋ ਬੂਟੇ ਵੀ ਲਾ ਲਓ, ਦੋ ਬੂਟੇ ਵੀ ਨਹੀਂ ਮੁੱਕਦੇ ਇਹਦੇ। ਦੋ ਬੂਟੇ ਲਾ ਲਓ, ਦੋ ਬੂਟੇ ਵੀ ਨਹੀਂ ਮੁੱਕਦੇ। ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰੀ ਇਹਦਾ ਇਸਤੇਮਾਲ ਕਰ ਲਿਆ, ਅਗਰ ਤੁਹਾਡੇ ਵਾਲ ਬਹੁਤ ਜ਼ਿਆਦੇ ਚਿੱਟੇ ਹੋ ਰਹੇ ਆ, ਇੱਕ ਤਾਂ ਪਹਿਲੀ ਗੱਲ ਤਾਂ ਇਹ ਉੱਥੇ ਹੀ ਰੁਕ ਜਾਣਗੇ।
ਇਹਦੀ ਰੋਕਥਾਮ ਹੋ ਜੂ। ਅਗਰ ਨਵੇਂ ਚਿੱਟੇ ਵਾਲ ਨਹੀਂ ਆਉਣਗੇ, ਅਗਰ ਜਦੋਂ ਉਹਦੀਆਂ ਜੜ੍ਹਾਂ ਮਜ਼ਬੂਤ ਹੋ ਗਈਆਂ ਤੇ ਬਿਲਕੁਲ ਉਹ ਨਰਮ ਹੋ ਗਏ, ਉਹ ਵਾਲ ਕਾਲੇ ਆਉਣੇ ਲੱਗ ਜਾਣਗੇ। ਇਹਦਾ ਇਹ ਬੈਨੀਫਿਟ ਆ। ਉਦੂੰ ਬਾਅਦ ਆਪਾਂ ਕੀ ਕਰਨਾ? ਸਿਰ ਧੋ ਲੈਣਾ। ਸਿਰ ਆਪਾਂ ਧੋ ਲਿਆ, ਬਿਲਕੁਲ ਓਕੇ ਹੋ ਗਿਆ। ਅਗਰ ਉਦੋਂ ਆਪਾਂ ਹੁਣ ਅੱਜ ਕੱਲ੍ਹ ਆਪਾਂ ਸਰ੍ਹੋਂ ਦਾ ਤੇਲ ਵੀ ਲਾਉਣਾ ਛੱਡਤਾ। ਅਗਰ ਸਰ੍ਹੋਂ ਦਾ ਤੇਲ, ਅੱਗੇ ਕੀ ਕਰਦੀਆਂ ਵੱਡੀਆਂ ਮਾਈਆਂ, ਜਵਾਕ ਦੇ ਬੈਠੇ ਸਿਰ ਦੇ ਵਿੱਚ ਤੇਲ ਧਸਦੀਆਂ 15-15 ਮਿੰਟ, ਬਿਲਕੁਲ ਉਹਦੀ ਪੂਰੀ ਮਾਲਸ਼ ਥੈਰੇਪੀ ਕਰਦੀਆਂ। ਹੁਣ ਕਿਸੇ ਕੋਲੇ ਟਾਈਮ ਹੀ ਕੋਈ ਨਹੀਂ। ਹੁਣ ਬਾਜ਼ਾਰ ਦੇ ਵਿੱਚੋਂ 200, 250 ਦੀ ਸ਼ੀਸ਼ੀ ਲਿਆਂਦੀ, ਉਹਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਆਪਾਂ ਮੁਸਕ ਕਪੂਰ ਦੀ ਇੱਕ ਟਿੱਕੀ ਪਾਤੀ, ਉਸ ਤਰ੍ਹਾਂ ਦਾ ਫਲੇਵਰ ਪਾ ਦਿੰਦੇ ਆ ਤੇ ਆਪਾਂ ਨੂੰ ਦੇ ਦਿੰਦੇ ਆ। ਇਹ ਕਿਹੜਾ ਹੋ ਗਿਆ ਜੀ? ਔਲੇ ਦਾ ਤੇਲ ਹੋ ਗਿਆ। ਅਗਰ ਮੈਨੂੰ ਐਂ ਦੱਸੋ ਵੀ ਜੇ ਔਲੇ ਦਾ ਤੇਲ ਔਲੇ ਤੋਂ ਬਣਿਆ ਹੋਵੇ, ਅਗਰ ਤੁਸੀਂ ਲਾ ਨਹੀਂ ਸਕਦੇ, ਮੈਂ ਦੇਸੀ ਜੜੀਆਂ ਬੂਟੀਆਂ ਬਣਾਉਣਾ ਹੈ, ਅਗਰ ਔਲੇ ਦਾ ਤੇਲ ਤੁਸੀਂ ਕਢਵਾ ਲਓ ਆਪ ਓਰੀਜਨਲ, ਜਿਵੇਂ ਕਿ ਖੋਪੇ ਦਾ ਮੈਂ ਕਢਵਾਇਆ ਵਾ, ਇਸ ਖੋਪੇ ਤੋਂ ਕਢਵਾਇਆ ਵਾ, ਬਿਲਕੁਲ ਚਿੱਟਾ ਹੈ, ਜਮਾ ਬਿਲਕੁਲ ਓਕੇ ਆ, ਇਹ ਕਢਵਾਇਆ ਵਾ। ਤੁਸੀਂ ਇਹੋ ਜਿਹਾ ਕਢਵਾ ਕੇ ਲਾ ਹੀ ਨਹੀਂ ਸਕਦੇਗੇ। ਕੈਮੀਕਲ ਪਾਏ ਵੇ ਆਗੇ, ਉਹ ਕੈਮੀਕਲ ਪਾਏ ਵੇ ਆਗੇ, ਉਹ ਬਿਲਕੁਲ ਇਫੈਕਟ ਕਰਦੇ ਕਰਦੇ ਆ, ਵਾਲਾਂ ਤੇ ਅਸਰ ਪਾਉਂਦੇ ਆ, ਟਾਈਮ ਤੋਂ ਪਹਿਲਾਂ ਉਹ ਚਿੱਟੇ ਕਰਦੇ ਆ, ਕਾਲੇ ਵਾਲਾਂ ਨੂੰ ਚਿੱਟੇ ਕਰਦੇ ਆ। ਉਹਦੇ ਤੇ ਤੁਸੀਂ ਭਾਈ ਕਾਟਾ ਮਾਰੋ। ਅਗਰ ਸਰ੍ਹੋਂ ਦਾ ਤੇਲ, ਪਹਿਲੀ ਗੱਲ ਤਾਂ ਜੇ ਤੁਸੀਂ ਇਹ ਤੇਲ ਨਹੀਂ ਕਢਾ ਸਕਦੇ ਤਾਂ ਸਰ੍ਹੋਂ ਦਾ ਤੇਲ ਵਰਤੋ, ਘਰ ਵਾਲੀ ਸਰ੍ਹੋਂ ਦਾ। ਅਗਰ ਉਹ ਨਹੀਂ ਵਰਤਣਾਗਾ, ਤੁਸੀਂ ਇਹ ਤੇਲ ਦੀ ਵਰਤੋਂ ਕਰੋ, ਨਾਰੀਅਲ ਦੇ ਤੇਲ ਦੀ। ਅਗਰ ਇਹ ਬਾਜ਼ਾਰੋਂ ਆਪਾਂ ਨੂੰ ਮੁੱਲ ਮਿਲ ਜਾਂਦੇ ਆ ਬਿਲਕੁਲ। ਅਗਰ ਆਹ 500 ਰੁਪਏ ਕਿਲੋ ਤੇਲ ਪੈਂਦਾ ਨਾਰੀਅਲ ਦਾ, ਅਗਰ ਆਹ ਤੁਸੀਂ ਕਰੋਗੇ ਤਾਂ 300 ਰੁਪਏ ਕਿਲੋ ਪਊਗਾ, 200 ਰੁਪਏ ਦਾ ਕਿਲੋ ਮਗਰ ਫਾਇਦਾ ਹੋਊਗਾ ਅਗਰ ਤੁਸੀਂ ਆਪ ਕਢਾ ਕੇ ਲਿਆਓਗੇ। ਜਿਵੇਂ ਵੱਡੇ ਸਪੈਲਰ ਆਪਣੇ ਕੋਲੇ ਸਰ੍ਹੋਂ ਦੇ ਤੇਲ ਦੇ ਕੱਢਣ ਦੇ ਆ, ਇਹ ਛੋਟੇ ਸਪੈਲਰ ਵੀ ਆਪਣੇ ਕੋਲੇ ਆ ਗਏ। ਅਗਰ ਕੋਈ ਵੀਰ ਭਰਾ ਆਪ ਦਾ ਸਾਈਡ ਬਿਜ਼ਨਸ ਚਲਾਉਣਾ ਚਾਹੁੰਦਾ ਹੈ, ਇਹ 14-15 ਹਜ਼ਾਰ ਦਾ ਛੋਟੀ ਮਸ਼ੀਨ ਘਰੇ ਮਿਲ ਜਾਂਦੀ ਹੈ, ਆਨਲਾਈਨ ਵੀ ਆ ਜਾਂਦੀ ਆ। ਉਹ ਤੋਂ ਤੁਸੀਂ ਬਦਾਮਾਂ ਦਾ ਤੇਲ ਕੱਢ ਸਕਦੇ ਹੋ, ਇਹਦਾ ਤੇਲ ਕੱਢ ਸਕਦੇ ਹੋ, ਸਰ੍ਹੋਂ ਦਾ ਕੱਢ ਸਕਦੇ ਹੋ, ਬਹੁਤ ਜ਼ਿਆਦਾ ਤੇਲ ਕੱਢ ਸਕਦੇ ਹੋ, ਘਰੇ ਵੀ ਵਰਤੋਂ ਕਰ ਸਕਦੇ ਹੋ, ਅਗਰ ਪ੍ਰੋਡਕਟ ਵੀ ਕਰ ਸਕਦੇ ਹੋ, ਵੇਚ ਵੀ ਸਕਦੇ ਹੋ। ਅਗਰ ਇਹ ਕਰਨਾ ਹੋਵੇ ਤਾਂ ਗਾਂਹ ਕੰਮ ਚਲਾਉਣਾ ਹੋਵੇ, ਨਹੀਂ ਤੁਸੀਂ ਬਾਜ਼ਾਰੋਂ ਤੇਲ ਕਢਵਾ ਕੇ ਲਿਆਓ, ਐਲੋਵੀਰਾ ਵਰਤੋ ਗੁੱਦ ਵਾਲਾ, ਫਿਰ ਸਿਰ ਨਹਾ ਲਿਆ, ਫਿਰ ਉਦੂੰ ਬਾਅਦ ਕੀ ਕਰਨਾ ਹੈ? ਸਰ੍ਹੋਂ ਦਾ ਤੇਲ ਲਾਉਣਾ ਬਿਲਕੁਲ ਉਹਦੀਆਂ ਜੜ੍ਹਾਂ ਦੇ ਵਿੱਚ ਫਰੋਲ ਫਰੋਲ ਕੇ। ਅਗਰ ਜਦੋਂ ਤੁਸੀਂ ਫਰੋਲ ਫਰੋਲ ਕੇ ਲਾ ਲਓਗੇ, ਹਫਤੇ ਦੇ ਵਿੱਚ ਇਸ ਵੀਡੀਓ ਤੇ ਗੌਰ ਕਰਕੇ ਤੁਸੀਂ ਲਾ ਲਓ। ਮੈਂ ਕਹਿਣਾ 75 ਪੈਸਿਆਂ ਦੀ ਗੱਲ ਨਹੀਂ ਗੀ, ਮੈਂ 100% ਤੁਹਾਨੂੰ ਗਰੰਟੀ ਦਿੰਦਾ ਬਿਲਕੁਲ। ਅਗਰ ਛੋਟਾ ਬੱਚਾ ਹੈ, ਉਹਦੇ ਤਾਂ ਬਹੁਤ ਜਲਦੀ ਕਵਰ ਕਰਨਗੇ। ਅਗਰ ਤੁਸੀਂ ਹਫਤੇ ਆ ਮਹੀਨੇ ਦੇ ਵਿੱਚ ਚਾਰ ਚਾਰ ਵਾਰੀ ਲਾਓਗੇ, ਅਗਰ ਦੂਸਰੇ ਮਹੀਨੇ ਤੁਸੀਂ ਚੱਲੋਗੇ, ਬਿਲਕੁਲ ਤੁਹਾਨੂੰ ਰਿਜ਼ਲਟ ਮਿਲੂਗਾ 100%। ਲੈਣਾ ਕੀ ਆ? ਇੱਕ ਐਲੋਵੀਰਾ ਲੈਣਾ ਆਪਾਂ, ਇਹ ਆਪਣੇ ਘਰੇ ਕਿਆਰੀਆਂ ਦੇ ਵਿੱਚ ਹੁੰਦਾ ਹੈਗਾ। ਨਾਰੀਅਲ ਦਾ ਤੇਲ ਆ, ਜੇ ਅਗਰ ਬਾਜ਼ਾਰ ਚੋਂ ਵੀ ਆਪਾਂ ਅੱਧਾ ਲੀਟਰ ਲਿਆਵਾਂਗੇ, 250 ਰੁਪਈਆ ਹੈ। ਅਗਰ ਮੇਰੀ ਵੀਡੀਓ ਸੁਣ ਕੇ 250 ਰੁਪਈਆ ਵੀ ਤੁਸੀਂ ਖਰਚਦੇ ਹੋ ਤਾਂ ਬਿਲਕੁਲ ਵਾਲਾਂ ਨੂੰ ਤੁਸੀਂ ਰੋਕ ਸਕਦੇ ਹੋਗੇ, ਵਾਲਾਂ ਨੂੰ ਤੁਸੀਂ ਬਚਾ ਸਕਦੇ ਹੋਗੇ। ਅੱਜ ਦੇ ਨੌਜਵਾਨ ਬੱਚਿਆਂ ਨੂੰ, ਬੱਚੀਆਂ ਨੂੰ ਜਿਹੜੀਆਂ ਇਹ ਵਾਲ ਕਾਲੇ ਕਰਨ ਨੂੰ ਆਹ ਦਵਾਈਆਂ ਵਰਤੀਆਂ ਜਾਂਦੀਆਂ, ਆਹ ਪ੍ਰੋਡਕਟ ਵਰਤੇ ਜਾਂਦੇ ਹੈਗੇ, ਇਹ ਵਰਤਣ ਤੋਂ ਤੁਸੀਂ ਰੁਕ ਸਕਦੇ ਹੋ। ਇਹ ਪ੍ਰੋਡਕਟ ਇੱਕ ਇਹੋ ਜਿਹੀ ਚੀਜ਼ ਆ, ਇੰਨੀਆਂ ਕੰਪਨੀਆਂ ਨੇ ਕੱਢਤਾ, ਅਗਰ ਤੁਸੀਂ ਇੱਕ ਵਾਰੀ ਲਾ ਲਿਆ ਤਾਂ ਇਹ ਤੁਹਾਨੂੰ ਬਾਰ-ਬਾਰ ਲਾਉਣਾ ਹੀ ਪੈਣਾ ਹੈ। ਤੁਹਾਡਾ ਹੋਰ ਕੋਈ ਅਲਟੀਮੇਟਮ ਹੈ ਹੀ ਨਹੀਂ ਵੀ ਲਾਉਣ ਤੋਂ ਸਿਵਾਏ ਕੋਈ ਨਹੀਂ ਲਾਉਣਾ। ਹੁਣ ਕੀ ਕਰਦੇ ਆਗੇ, ਜਿਵੇਂ ਹੁਣ ਫਰਜ਼ ਕਰੋ ਵੀ ਕਈ ਸ਼ਹਿਰ, ਕਈ ਪਿੰਡ ਇਹੋ ਜਿਹੇ ਨੇਗੇ, ਉਹ ਇਹ ਵਰਤਦੇ ਹੀ ਨਹੀਂਗੇ। ਜਿਵੇਂ ਹੁਣ ਕੇਰਲਾ ਲਾ ਲਓ, ਗੋਆ ਤੋਂ ਅੱਗੇ ਲੰਘ ਜਾਓ, ਕੇਰਲਾ ਦੇ ਲੋਕ ਕੀ ਕਰਦੇ ਆ? ਇਹ ਨਾਰੀਅਲ ਦਾ ਤੇਲ ਖਾਂਦੇ ਆ। ਅਗਰ 60-60 ਸਾਲਾਂ ਦੇ ਬੱਚੇ, ਬੁੜੀਆਂ, ਬੰਦੇ ਜੋ ਵੀ ਤੇਲ ਖਾਂਦੇ ਆ, ਉਹਨਾਂ ਦੀ 60-60 ਸਾਲ ਦੀ ਬੱਚੇ ਤੋਂ ਲਾ ਕੇ ਉਮਰ ਹੋ ਜਾਂਦੀ ਆ, ਉਹਨਾਂ ਦੇ ਵਾਲ ਕਾਲੇ ਔਰ ਘਣੇ ਘੁੰਗਰਾਲੇ ਇਹ ਵਾਲ ਹੋਣਗੇ। ਉਹਨਾਂ ਨੇ ਤੜਕਾ ਲਾਉਣਾ ਤਾਂ ਵੀ ਇਹਦਾ ਨਾਰੀਅਲ ਦਾ, ਸਿਰ ਤੇ ਲਾਉਣਾ ਤਾਂ ਵੀ, ਜਦੋਂ ਵਰਤਣਾ ਨਾਰੀਅਲ ਹੀ ਵਰਤਣਾ। ਬਿਲਕੁਲ ਤੁਹਾਡੇ ਕੋਲੇ ਮੌਜੂਦਾ ਹੈਗੀ। ਅਗਰ ਤੁਸੀਂ ਗੋਆ, ਬੰਬੇ ਉੱਥੋਂ ਤੱਕ ਜਾਂਦੇ ਹੋਗੇ, ਮਹਾਰਾਸ਼ਟਰ ਜਾਂਦੇ ਹੋ, ਤਾਂ ਉੱਥੇ ਤੁਹਾਨੂੰ ਮੌਜੂਦਾ ਮਿਲੂਗਾ ਇਸ ਤਰ੍ਹਾਂ ਦਾ। ਜਿਵੇਂ ਕਿ ਮੈਂ ਸੈਂਟਰ ਗੌਰਮੈਂਟ ਦੀ ਨੌਕਰੀ ਕਰਕੇ ਆਇਆ 40 ਸਾਲ, ਔਰ ਕੇਰਲਾ ਸਾਈਡ ਦੇ ਮੇਰੇ ਨਾਲ ਦੋ ਆਦਮੀ ਸੀਗੇ, ਉਹ ਰਿਟਾਇਰ ਹੋ ਗਏ। ਉਹਨਾਂ ਦੇ ਵਾਲ ਬਿਲਕੁਲ, ਨਾਲੇ ਉਹ ਖਾਣੋਂ ਹਟ ਗਏ ਸੀ, ਉਧਰਲੇ ਸੀਗੇ ਉਹ, ਉਹਨਾਂ ਦੇ ਲਾਸਟ ਤੱਕ ਵੀ ਵਾਲ ਕਾਲੇ ਰਹੇ ਹੈਗੇ। ਤੇ ਆਪਾਂ ਕਾਲੇ ਕਾਹਦੇ ਨਾਲ ਕਰਦੇ ਆਂ ਭਾਈ? ਆਪਾਂ ਤਾਂ ਆਹ ਪੁੜੀ ਦੇ ਨਾਲ ਕਰਦੇ ਆਂਗੇ। ਬਾਜ਼ਾਰੋਂ ਲਿਆਂਦੀ ਇਹ ਪੁੜੀ, 70 ਰੁਪਈਆਂ ਦੀ ਲਿਆਂਦੀ ਆ ਇਹ ਪੁੜੀ। ਇਹਦੇ ਵਿੱਚ ਚਾਰ ਪੁੜੀਆਂ ਹੈਗੀਆਂ ਤੇ ਆਪਾਂ 4 ਹਫ਼ਤੇ ਕੱਢ ਲੈਂਦੇ ਆ ਤੇ ਆਪਾਂ ਨੂੰ ਆਹ ਮੱਥਾ ਮਾਰਦੇ ਹੀ ਨਹੀਂਗੇ। ਇੰਨੀ ਕੁ ਮੇਰੀ ਵੀਡੀਓ ਤੇ ਗੌਰ ਕਰੋ ਔਰ ਨਾਰੀਅਲ ਦਾ ਤੇਲ ਵਰਤੋ ਔਰ ਐਲੋਵੀਰਾ ਵਰਤੋ। ਖਾਸ ਕਰਕੇ ਬੀਬੀਆਂ ਨੂੰ ਤਾਂ ਮੇਰੀ ਬੇਨਤੀ ਹੈਗੀ, ਇਹ ਮੇਰੀ ਵੀਡੀਓ ਤੇ ਗੌਰ ਕਰਕੇ ਜ਼ਰੂਰ ਵੇਖੋ ਔਰ ਵਰਤ ਕੇ ਵੇਖੋ। ਔਰ ਇੱਕ ਬੀਬੀਆਂ ਨੂੰ ਹੋਰ ਬੇਨਤੀ ਕਰਦਾ ਹਾਂ ਵੀ ਇਹ ਵੀਡੀਓ ਨੂੰ ਨਾ ਦੋ ਵਾਰੀ ਵੇਖ ਲਿਓ ਭਾਈ, ਬਾਰ-ਬਾਰ ਨਾ ਪੁੱਛੀ ਜਾਇਓ ਵੀ ਆਹ ਬਾਬਾ ਜੀ ਕਿੱਥੋਂ ਮਿਲੂਗਾ, ਆਹ ਨਾਰੀਅਲ ਤੇਲ ਅਸੀਂ ਕਿੱਥੋਂ ਲਿਆਈਏ, ਅਸੀਂ ਐਲੋਵੀਰਾ ਕਿੱਥੋਂ ਲਿਆਈਏ। ਆਪਾਂ ਇੱਕ ਤਾਂ ਸਿਰ ਤੇ ਲਾਉਣ ਵਾਲੇ ਤੇਲ ਨੂੰ ਕਾਟਾ ਮਾਰਨਾ ਹੈਗਾ, ਇੱਕ ਡਾਈ ਲਾਉਣ ਤੋਂ ਆਪਾਂ ਕਾਟਾ ਮਾਰਨਾ, ਦੋ ਚੀਜ਼ਾਂ ਤੇ ਕਾਟਾ ਮਾਰਨਾ। ਆਹ ਆਪਾਂ ਦੋ ਚੀਜ਼ਾਂ ਆਪਾਂ ਵਰਤਣੀਆਂ। ਅਗਰ ਨਹੀਂ ਸਮਝ ਲੱਗੀ ਤਾਂ ਤੁਹਾਨੂੰ ਫੋਨ ਨੰਬਰ ਦੇ ਦਿਆਂਗੇ, ਇਹਤੇ ਜ਼ਰੂਰ ਗੱਲ ਗੌਰ ਕਰਿਓ। ਜਿਹੜਾ ਅੱਜ ਦਾ ਆਪਣਾ ਟੌਪਿਕ ਸੀ, ਸਮੇਂ ਤੋਂ ਪਹਿਲਾਂ ਵਾਲਾਂ ਦਾ ਚਿੱਟਾ ਹੋ ਜਾਣਾ, ਉਹਨਾਂ ਦੀ ਰੋਕਥਾਮ, ਉਹਦੇ ਉੱਤੇ ਆਪਾਂ ਛੋਟੀ ਜਿਹੀ ਇੱਕ ਹਟ ਕੇ ਵੀਡੀਓ ਬਣਾਈ ਆ। ਇਹਨਾਂ ਵੀਰ ਭਰਾਵਾਂ ਦੇ, ਮੈਂ ਪਸ਼ੂਆਂ ਦੀਆਂ ਵੀਡੀਓ ਬਣਾਉਂਦਾ ਰਹਿੰਦਾ, ਦਵਾਈਆਂ ਬੂਟੀਆਂ ਦੀ ਬਣਾਉਂਦਾ ਰਹਿੰਦਾ, ਦੇਸੀ ਦੀਆਂ। ਉਹ ਕਹਿੰਦੇ ਵੀ ਇੱਕ ਸਿਹਤ ਪ੍ਰਤੀ ਵੀ ਤੁਸੀਂ ਇੱਕ ਹਫ਼ਤੇ ਦੀ ਵੀਡੀਓ ਇੱਕ ਪਾਇਆ ਕਰੋ। ਹੁਣ ਮੈਂ ਸਿਹਤ ਪ੍ਰਤੀ ਇੱਕ ਹਫ਼ਤੇ ਦੀ ਮੈਂ ਹਰ ਐਤਵਾਰ ਵੀਡੀਓ ਇੱਕ ਬਣਾਇਆ ਕਰੂੰਗਾ। ਕਿਤੇ ਗੋਡਿਆਂ ਦੇ ਉੱਤੇ, ਕਿਸੇ ਜੋੜਾਂ ਦਰਦ ਦੇ ਉੱਤੇ, ਕਿਤੇ ਵਾਲਾਂ ਦੇ ਉੱਤੇ, ਕੋਈ ਪੇਟ ਦਰਦ ਦੇ ਉੱਤੇ, ਸਿਰ ਦਰਦ ਦੇ ਉੱਤੇ ਜਿਹੜੀ ਮੇਰੀ ਵੀਡੀਓ ਹੋਊਗੀ, ਉਹ ਭਾਈ ਕਮਲੀਆਂ ਰਮਲੀਆਂ ਗੱਲਾਂ ਜਿਹਾਂ ਨੂੰ ਪਿਆਰ ਭਰੀਆਂ ਤੁਸੀਂ ਸਵੀਕਾਰ ਕਰਕੇ ਜ਼ਰੂਰ ਅਸਰ ਕਰਿਓ। ਜਿਹੜਾ ਮੇਰਾ ਪਰਤਿਆਇਆ ਨੁਕਤਾ ਹੋਊਗਾ, ਜਿਹੜਾ ਮੇਰਾ ਵਰਤਿਆ ਹੋਊਗਾ, ਮੈਂ ਉਹੀ ਦੱਸੂਗਾ। ਮੈਂ ਆਪਦੇ ਕੋਲੋਂ ਮਨ ਘੜਤ ਗੱਲਾਂ ਬਣਾ ਕੇ ਨਹੀਂ ਦੱਸੂਗਾ, ਆਪਦੇ ਤਜਰਬੇ ਮੁਤਾਬਕ ਦੱਸੂਗਾ। ਅਗਰ ਫਿਰ ਵੀ ਕੋਈ ਸ਼ਬਦ ਇੱਧਰ ਉੱਧਰ ਬੋਲਿਆ ਹੋਵੇ ਤੇ ਮੈਂ ਖਿਮਾ ਦਾ ਜਾਚਕ ਹਾਂ। Gurlabh Singh ਵੱਲੋਂ ਪਿਆਰ ਭਰੀ Sat Sri Akal.